ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਫਾਈਨੈਂਸਰ ਤੇ ਚਲਾਈਆਂ ਗੋਲੀਆਂ, ਪੁਲਿਸ ਨੇ ਤਿੰਨ ਮੁਜਰਮ ਕੀਤੇ ਗ੍ਰਿਫ਼ਤਾਰ, ਬਾਕੀਆਂ ਦੀ ਭਾਲ ਜਾਰੀ। ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ।
ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ। ਉੱਥੇ ਸਵੇਰੇ ਕਰੀਬਨ 7:15 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨਾਂਸਰ ਹੈ ਸਤੀਸ਼ ਕੁਮਾਰ ਜੀ, ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਿਹਾ ਸੀਗਾ ਐਂਡ ਜਿਉਂ ਹੀ ਉਹ ਐਂਟਰ ਕਰ ਰਿਹਾ ਸੀਗਾ ਘਰੇ, ਉਸ ਦੇ ਉੱਤੇ ਗੋਲੀਆਂ ਚਲੀਆਂ। Three shots were fired at him, but somehow ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈ ਗਏ। ਉਹਦੇ ਕਰਕੇ ਹੀ ਵਾਸ ਅਨਹਰਟ। ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਦੇ ਉੱਤੇ, ਜਿਹੜੇ ਨਕਾਬਪੋਸ਼ ਸੀਗੇ, ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ। ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੋਗਨੀਜ਼ੈਂਸ ਲੈ ਕੇ ਸਭ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ। ਇਹ ਪਰਚਾ ਅੰਡਰ ਸੈਕਸ਼ਨ 109, ਜਿਹੜਾ ਨਇਆ BNS ਹੈ, 61 ਸਬਸੈਕਸ਼ਨ 2, 249, 253 ਆਫ BNS and 25 arms act ਦੇ ਤਹਿਤ ਪਰਚਾ ਦਰਜ ਹੋਇਆ। ਇਸ ਤੋਂ ਬਾਅਦ ਇਸ ਜੁਰਮ ਦੀ ਸੰਗੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਸ ਕੰਸਟੀਟਿਊਟ ਕਰਦੇ ਹਾਂ and this was being supervised by DIG Border Range and we had inputs from